ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜਿੱਥੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸਲਵਿੰਦਰ ਸਿੰਘ ਸੇਰਾ, ਜੋ ਕਿ ਜ਼ੋਨ ਨੰਬਰ ਪੰਜ ਗੁਰਦਾਸ ਨੰਗਲ ਤੋਂ ਜਿੱਤ ਕੇ ਪਿੰਡ ਗੁਰਦਾਸ ਨੰਗਲ ਪਹੁੰਚੇ ਨੇ, ਤਾਂ ਉਹਨਾਂ ਦੇ ਨਿੱਘੇ ਸਵਾਗਤ ਦੇ ਲਈ ਪੂਰਾ ਪਿੰਡ ਜਿਹੜਾ ਆ ਉਹਨਾਂ ਦਾ ਸਵਾਗਤ ਕਰਨ ਲਈ ਖੜਿਆ ਆ। ਅ, ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ।
ਪਿੰਡ ਵਾਸੀਆਂ ਵੱਲੋਂ ਜਿਹੜਾ ਆ ਉਹ ਸਵਾਗਤ ਕੀਤਾ ਜਾ ਰਿਹਾ। ਸੇਰਾ ਜੀ ਜਿਹੜੇ ਨੇ ਉਹ ਪਹੁੰਚੇ ਨੇ। ਸਲਵਿੰਦਰ ਸੇਰਾ ਆਮ ਆਦਮੀ ਪਾਰਟੀ ਤੋਂ ਜਿਹੜੇ ਨੇ ਉਹ ਤੁਸੀਂ ਦੇਖਦੇ ਪਏ ਹੋ ਵੀ ਸਲਵਿੰਦਰ ਸੇਰਾ ਜੀ ਅ, ਜਿਹੜੇ ਨੇ ਉਹ ਪਹੁੰਚੇ ਨੇ ਆਮ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਦੇ ਜਿਹੜੇ ਅ, ਜੇਤੂ ਸਲਵਿੰਦਰ ਸੇਰਾ ਅ, ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਜ਼ੋਨ ਨੰਬਰ ਪੰਜ ਦੇ ਜਿਹੜੇ ਸੀ ਉਹ ਗੁਰਦਾਸ ਨੰਗਲ ਤੋਂ ਅ, ਜੇਤੂ ਰਹੇ ਨੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾ ਰਹੇ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਗੁਰਦਾਸ ਨੰਗਲ ਦੇ ਵਿੱਚ ਜਿਹੜੇ ਨੇ ਉਹ ਸਲਵਿੰਦਰ ਸੇਰਾ ਜੀ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਪਏ ਆ। ਗੁਰਦਾਸ ਨੰਗਲ ਤੋਂ ਸਲਵਿੰਦਰ ਸੇਰਾ ਜੋ ਕਿ ਅ, ਆਮ ਆਦਮੀ ਪਾਰਟੀ ਦੇ ਪੰਜ ਨੰਬਰ ਜ਼ੋਨ ਤੋਂ ਗੁਰਦਾਸ ਨੰਗਲ ਤੋਂ ਜਿਹੜੇ ਨੇ ਜੇਤੂ ਰਹੇ ਨੇ। ਢੋਲ ਧਮੱਕੇ ਦੀ ਆਵਾਜ਼ ਦੇ ਨਾਲ ਤੁਸੀਂ ਸੁਣਦੇ ਪਏ ਹੋ ਕਿ ਪਹੁੰਚਦੇ ਪਏ ਨੇ, ਘਰ ਪਹੁੰਚੇ ਨੇ ਤੇ ਘਰ ਦੇ ਵਿੱਚ ਜਿਹੜਾ ਆ ਉਹਨਾਂ ਦੇ ਸਵਾਗਤ ਦੇ ਲਈ ਜਿਹੜਾ ਆ ਬਹੁਤ ਸਾਰੇ ਲੋਕ, ਪਿੰਡ ਦੇ ਲੋਕ ਜਿਹੜੇ ਨੇ ਉਹ ਉਹਨਾਂ ਦੇ ਸਵਾਗਤ ਦੇ ਲਈ ਜਿਹੜੇ ਨੇ ਅ, ਖੜੇ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਆ ਉਹ ਤੁਹਾਨੂੰ ਦਿਖਾ ਰਹੇ ਆ। ਅ, ਜਿਹੜਾ ਆ ਬੜਾ ਨਿੱਘਾ ਸਵਾਗਤ ਜਿਹੜਾ ਆ ਕੀਤਾ ਜਾ ਰਿਹਾ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਬਹੁਤ ਜ਼ਿਆਦਾ ਤਸਵੀਰਾਂ ਜਿਹੜੀਆਂ ਨੇ ਅ, ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਅ, ਸਲਵਿੰਦਰ ਸੇਰਾ ਜੀ ਦੇ ਅ, ਮੰਮੀ ਡੈਡੀ ਜਿਹੜੇ ਆ ਉਹਨਾਂ ਦੇ ਸਵਾਗਤ ਦੇ ਲਈ ਘਰ ਦੇ ਵਿੱਚ ਨਾਲ ਉਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਅ, ਖੜੀ ਹੈ। ਫੈਮਿਲੀ ਜਿਹੜੀ ਉਹਨਾਂ ਦੇ ਸਵਾਗਤ ਦੇ ਲਈ ਤੁਸੀਂ ਦੇਖਦੇ ਪਏ ਹੋ ਵੀ ਸਾਰੀ ਦੀ ਸਾਰੀ ਫੈਮਿਲੀ ਜਿਹੜੀ ਹੈ ਉਹਨਾਂ ਦੇ ਨਿੱਘੇ ਸਵਾਗਤ ਦੇ ਲਈ ਅ, ਜਿਹੜਾ ਖੜੀ ਹੈ ਤੇ ਸੇਰਾ ਜੀ ਜਿਹੜੇ ਨੇ ਉਹ ਪਿੰਡ ਪਹੁੰਚੇ ਨੇ। ਸਲਵਿੰਦਰ ਸੇਰਾ ਜ਼ੋਨ ਨੰਬਰ ਪੰਜ ਗੁਰਦਾਸ ਨੰਗਲ ਤੋਂ ਅ, ਜੇਤੂ ਰਹੇ ਨੇ ਤੇ ਜੇਤੂ ਰਹੇ ਨੇ ਤੇ ਪਹੁੰਚੇ ਨੇ ਜਿਹੜੇ ਨੇ ਅ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ, ਤਸਵੀਰਾਂ ਲਗਾਤਾਰ। ਇੱਕ ਮਿੰਟ, ਇੱਥੇ ਇੱਥੇ ਸੇਰੇ ਇੱਥੇ ਆਓ, ਇੱਥੇ ਆਓ। ਇੱਕ ਮਿੰਟ, ਇੱਕ ਮਿੰਟ। ਤੇਲ ਜਿਹੜਾ ਚੋਇਆ ਜਾ ਰਿਹਾ ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ, ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਆ। ਅ, ਪੂਰਾ ਪਿੰਡ ਜਿਹੜਾ ਆ ਉਹ ਸੇਰਾ ਜੀ ਦੇ ਸਵਾਗਤ ਦੇ ਲਈ ਜਿਹੜਾ ਆ ਉਹ ਉਮੜਿਆ ਪਿਆ ਆ ਤੇ ਪੂਰਾ ਪਿੰਡ ਜਿਹੜਾ ਆ ਸਲਵਿੰਦਰ ਸੇਰਾ ਜੀ ਦੇ ਸਵਾਗਤ ਦੇ ਲਈ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ। ਨਾਲ ਸਾਬਕਾ ਸਰਪੰਚ ਬਾਊ ਜੋਗੀ ਸਲਵਿੰਦਰ ਜੀ ਦੇ ਚਾਚਾ ਜੀ ਨੇ ਉਹ ਵੀ ਪਹੁੰਚੇ ਨੇ। ਲਗਾਤਾਰ ਜਿਹੜੇ ਨੇ ਉਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਅ, ਸਲਵਿੰਦਰ ਸੇਰਾ ਜੀ ਆਮ ਆਦਮੀ ਪਾਰਟੀ ਇਹ ਤੋਂ ਜਿਹੜੇ ਜੇਤੂ ਰਹੇ ਨੇ। ਗੁਰਦਾਸ ਨੰਗਲ ਪੰਜ ਜ਼ੋਨ ਜ਼ੋਨ ਨੰਬਰ ਪੰਜ ਦੇ ਜਿਹੜੇ ਨੇ ਜੇਤੂ ਨੇ, ਬਲਾਕ ਸੰਮਤੀ ਦੀ ਚੋਣ ਜਿਹੜੀ ਏ ਅ, ਜਿਹੜੀ ਉਹ ਜਿੱਤ ਕੇ ਜਿਹੜੇ ਨੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਪਿੰਡ ਵੱਲੋਂ ਜਿਹੜਾ ਆ ਉਹਨਾਂ ਦਾ ਨਿੱਘਾ ਸਵਾਗਤ ਜਿਹੜਾ ਆ ਅ, ਕੀਤਾ ਗਿਆ ਆ। ਪਿੰਡ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਪਹੁੰਚੇ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਗਾਤਾਰ ਜਿਹੜੀਆਂ ਨੇ ਉਹ ਦਿਖਾ ਰਹੇ ਆ ਤੇ ਪਟਾਕੇ ਚੱਲ ਰਹੇ ਨੇ, ਢੋਲ ਵੱਜ ਰਹੇ ਨੇ, ਢੋਲ ਢਮੱਕਿਆਂ ਦੇ ਨਾਲ ਜਿਹੜਾ ਆ ਪਿੰਡ ਵੱਲੋਂ ਜਿਹੜਾ ਆ ਉਹ ਸਵਾਗਤ ਕੀਤਾ ਗਿਆ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਗਾਤਾਰ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇਸ ਟਾਈਮ ਜਿਹੜਾ ਆ ਉਹ ਬਹੁਤ ਹੀ ਸੋਹਣੀ ਜਿੱਤ ਦੇ ਨਾਲ ਇੱਕ ਗੱਭਰੂ ਨੌਜਵਾਨ ਜਿਹਨੇ ਪਹਿਲੀ ਵਾਰੀ ਟਿਕਟ ਲਈ, ਪਹਿਲੀ ਵਾਰੀ ਜਿਹੜੀ ਬਲਾਕ ਸੰਮਤੀ ਦੀ ਚੋਣ ਲੜੀ ਤੇ ਬਲਾਕ ਸੰਮਤੀ ਦੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇਹ ਚੋਣ ਜਿੱਤ ਕੇ ਜਿਹੜਾ ਆ ਨੌਜਵਾਨ ਘਰ ਪਹੁੰਚਿਆ ਆ। ਕੁਲਵਿੰਦਰ ਸਿੰਘ ਦਾ ਭਰਾ ਸਲਵਿੰਦਰ ਸਿੰਘ ਸੇਰਾ ਬਹੁਤ ਹੀ ਖੂਬਸੂਰਤ ਦੇ ਨਾਲ ਬੈਕਗ੍ਰਾਉਂਡ ਦੇ ਵਿੱਚ ਜਿਹੜੇ ਨੇ ਉਹਨਾਂ ਦੇ ਚਾਚਾ ਜੀ ਜਿਹੜੇ ਨੇ ਉਹ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਊ ਹੋਰੀ ਰਹਿ ਚੁੱਕੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਭਤੀਜੇ ਜਿਹੜੇ ਨੇ ਉਹ ਬਲਾਕ ਸੰਮਤੀ ਦੇ ਮੈਂਬਰ ਦੀ ਚੋਣ ਵੀ ਜਿਹੜੀ ਹੈ ਉਹ ਜਿੱਤ ਕੇ ਬਹੁਤ ਸੋਹਣੀ ਜਿੱਤ ਦੇ ਨਾਲ ਜਿਹੜਾ ਆ ਅੱਜ ਪਿੰਡ ਗੁਰਦਾਸ ਨੰਗਲ ਦੇ ਵਿੱਚ ਪਹੁੰਚਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਪੂਰੇ ਪਰਿਵਾਰ ਦੇ ਨਾਲ। ਪਹਿਲਾਂ ਤਾਂ ਆਪਾਂ ਜਿਹੜਾ ਆ ਉਹ ਸਰਪੰਚ ਸਾਹਿਬ ਨਾਲ ਗੱਲ ਕਰਦੇ ਆ। ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜਿਹੜਾ ਪਿੰਡ ਦੀਆਂ ਸੰਗਤਾਂ ਦਾ। ਗੱਜ ਕੇ ਫਤਿਹ ਬੁਲਾਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਵੱਡੀ ਲੀਡ ਤੇ ਚਾਰ ਸੌ ਇੱਕ ਵੋਟ ਤੇ ਜਿਤਾ ਕੇ ਸਲਵਿੰਦਰ ਸਿੰਘ ਸੇਰੇ ਨੂੰ ਬਲਾਕ ਸੰਮਤੀ 'ਚ ਜੋ ਸਾਨੂੰ ਟਿਕਟ ਪਾਰਟੀ ਵੱਲੋਂ ਮਿਲੀ ਸੀਗੀ। ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਹੋਰ ਕਿਸੇ ਨੂੰ ਵੀ ਟਿਕਟ ਮਿਲ ਜੇ, ਪਰ ਉਹ ਕਹਿੰਦੇ ਦੇਣੀ ਤੁਹਾਨੂੰ ਆ ਟਿਕਟ, ਜੋ ਮਰਜ਼ੀ ਹੋ ਜੇ। ਕਿਉਂ? ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਵੀ ਇਹ ਪਿੰਡ ਦੇ ਕੰਮ ਕਰਦੇ ਆ ਤੇ ਇਹਨਾਂ ਨੇ ਜਿਹੜੀ ਟਿਕਟ ਕੱਢ ਸਕਦੇ ਆ। ਹੋਰ ਵੀ ਬੜੇ ਚਾਹਵਾਨ ਸੀਗੇ, ਪਰ ਉਹ ਕਹਿੰਦੇ ਵੀ ਅਸੀਂ ਹੋਰ ਕਿਸੇ ਨੂੰ ਟਿਕਟ ਨਹੀਂ ਦੇਣੀ। ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਆ ਭਗਵੰਤ ਮਾਨ ਜੀ ਦਾ, ਸਾਡਾ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਸਰਦਾਰ ਸਲਵਿੰਦਰ ਸਿੰਘ ਨੂੰ ਨਵਾਜਿਆ ਵਾ। ਤੇ ਸਭ ਤੋਂ ਜ਼ਿਆਦਾ ਧੰਨਵਾਦ ਆਪਣੇ ਪਿੰਡ ਦਿਆਂ ਦਾ, ਜੋ ਗੁਰਦਾਸ ਨਗਰ ਦੀ ਸੰਗਤ ਆ, ਜਾਪੂਵਾਲ ਦੀ ਸੰਗਤ ਆ, ਨਿੱਕੇ ਧਾਰੀਵਾਲ ਦੀ ਸੰਗਤ ਆ, ਬੰਦੇਵਾਲ ਪਿੰਡ ਦੀ ਸੰਗਤ ਆ, ਜਿਨ੍ਹਾਂ ਨੇ ਵੱਡੀ ਲੀਡ ਤੇ ਜਿਤਾ ਕੇ ਚਾਰ ਸੌ ਇੱਕ ਵੋਟਾਂ ਤੇ ਸਾਨੂੰ ਜੋ ਬਲਾਕ ਤੇ ਸੰਮਤੀ 'ਚ ਭੇਜਿਆ ਵਾ। ਅਸੀਂ ਰਿਣੀ ਆ, ਦਿਨ ਰਾਤ ਮੈਂ ਹਾਜ਼ਰ ਹਾਂ ਲੋਕਾਂ ਵਾਸਤੇ। ਲੋਕ ਜਿਹੜਾ ਮੇਰੇ ਤੇ ਯਕੀਨ ਕਰਦੇ ਵੀ ਇਹ ਯਾਰ ਵਧੀਆ ਬੰਦਾ ਵਾ। ਮੈਂ ਕਦੀ ਭਰਾਓ ਕਿਸੇ ਨੂੰ ਨਾ ਨਹੀਂ ਕਰਾਂਗਾ। ਸਾਨੂੰ ਹਰ ਸਾਰੇ ਪਿੰਡ ਨੇ ਵੋਟਾਂ ਪਾਈਆਂ, ਕੋਈ ਇਹ ਨਾ ਕਿ ਵੀ ਯਾਰ ਇੰਨੇ ਨਹੀਂ ਪਾਈਆਂ, ਸਾਨੂੰ ਸਾਰੇ ਪਿੰਡ ਨੇ ਪਾਈਆਂ ਵੋਟਾਂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਆ। ਇੰਨੀਆਂ ਗੱਲਾਂ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਰਪੰਚ ਸਾਹਿਬ, ਪਹਿਲਾਂ ਤੁਸੀਂ ਸਰਪੰਚ ਰਹਿ ਚੁੱਕੇ ਹੋ।
ਹਾਂਜੀ,
ਸਰਪੰਚ ਇੱਕ ਬਲਾਕ ਸੰਮਤੀ ਮੈਂਬਰ ਦਾ ਬਹੁਤ ਵਧੀਆ ਬੌਂਡ ਹੁੰਦਾ ਕਿਉਂਕਿ ਦੋਨੇ ਰਲਣ ਤੇ ਫੇਰ ਵਧੀਆ ਕੰਮ ਹੋ ਸਕਦੇ ਆ। ਤੇ ਹੁਣ ਤੁਹਾਡਾ ਆਪਣਾ ਭਤੀਜਾ ਹੀ ਜਿਹੜਾ ਆ ਉਹ ਬਲਾਕ ਸੰਮਤੀ ਦੇ ਵਿੱਚ ਆ ਚੁੱਕਿਆ ਆ, ਕਿਵੇਂ ਦੇਖਦੇ ਹੋ ਵੀ ਕਿਵੇਂ ਕੰਮ ਦੇ ਜਿਹੜੇ ਆ ਹੁਣ ਹੋਣਗੇ?
ਵੇਖੋ ਜੀ, ਪਹਿਲਾਂ ਤੇ ਆਪਾਂ ਸਰਪੰਚ ਬਣਾਇਆ, ਉਹਨੂੰ ਵੱਡੀ ਲੀਡ ਦਵਾਈ, ਫਿਰ ਆਪਣਾ ਭਤੀਜਾ ਖਲਾ ਖੜਾ ਲਿਆ, ਉਹਨੂੰ ਵੀ ਵੱਡੀ ਲੀਡ ਦਵਾਈ। ਕਿਉਂ ਪਿੰਡ ਮੇਰੇ ਤੇ ਯਕੀਨ ਕਰਦੇ ਆ। ਹੁਣ ਮੈਂ ਇੱਕ ਗੱਲ ਪਿੰਡ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਲੋਕ ਗੱਲਾਂ ਕਰਦੇ ਸੀ ਨਾ ਵੀ ਯਾਰ ਇਹਨਾਂ ਐਵੇਂ ਝੂਠੇ ਵਜਨ ਕਰਦੇ ਆ, ਪਰ ਉਹ ਸਾਰਿਆਂ ਨੂੰ ਜੋ ਵੀ ਵਾਅਦਾ ਕੀਤਾ ਸਾਰੇ ਦੇ ਕੰਮ ਹੋਣਗੇ, ਗਲੀਆਂ ਵੀ ਬੰਨ ਗਈਆਂ, ਜੋ ਵਿਚਾਰੇ ਸਕੈਨ ਨਹੀਂ ਹੋਈ ਜਿਨ੍ਹਾਂ ਦੇ ਨਰੇਗਾ ਦੇ ਕਾਰਡ ਬਣਨ ਵਾਲੇ ਭਰਾਓ, ਉਹ ਇੱਥੇ ਸਲਵਿੰਦਰ ਸਿੰਘ ਦੇ ਘਰ ਕਾਰਡ ਬੰਨ ਕਰਨਗੇ। ਉਹ ਜਿਹੜੀ ਆਈਡੀ ਆ ਉਹ ਸਵੇਰੇ ਸੇਖਵਾਂ ਸਾਹਿਬ ਕਹਿੰਦੇ ਤੁਹਾਨੂੰ ਲੈ ਕੇ ਦਿੰਦੇ ਆ। ਭਰਾਓ ਜਿੰਨੇ ਜੋਗਾ ਵੀ ਮੈਂ ਤੁਹਾਡੇ ਜੋਗਾ, ਤੁਸੀਂ ਮੈਨੂੰ ਬਣਾਉਂਦੇ ਜੇ, ਜਿੱਥੇ ਮਰਜ਼ੀ ਦਿਨ ਰਾਤ ਵਰਤੋ, ਮੈਂ ਤੁਹਾਡੇ ਨਾਲ ਆ। ਭਰਾਓ ਇਹੋ ਜਿਹੀ ਕੋਈ ਗੱਲ ਨਹੀਂ, ਭਾਵੇਂ ਮੇਰੇ ਕੋਲ ਵਿਰੋਧੀ ਵੀ ਆਏ ਉਹਦਾ ਵੀ ਮੈਂ ਕੰਮ ਕਰਾਂਗਾ। ਇਹ ਨਹੀਂ ਕਦੇ ਦਿਲ 'ਚ ਵੀ ਯਾਰ ਉਹਨੇ ਨਹੀਂ ਪਾਈ, ਉਹਨੇ ਮੈਂ ਸਾਰੇ ਪਿੰਡ ਨੇ ਮੈਨੂੰ ਵੋਟਾਂ ਪਾਈਆਂ, ਕੋ ਐਡੀ ਵੱਡੀ ਲੀਡ ਤੇ ਮੈਂ ਜਿਤਾ ਕੇ ਮੈਨੂੰ ਉਹਨਾਂ ਭੇਜਿਆ ਮੇਰੇ ਭਰਾ ਭਤੀਜੇ ਨੂੰ, ਸਰਦਾਰ ਸਲਵਿੰਦਰ ਸਿੰਘ ਸੇਰੇ ਨੂੰ। ਇੱਕ ਨੌਜਵਾਨ ਮੁੰਡਾ ਵਾ, ਇਹਨੂੰ ਇਹ ਅੱਗੇ ਲੈ ਕੇ ਜਾਵਾਂਗੇ, ਸਾਡੀ ਸਪੋਰਟ ਪੂਰੀ ਪਿੰਡ ਦੇ ਨਾਲ ਹੈ ਇਹਦੇ। ਤੇ ਇੰਨੀਆਂ ਗੱਲਾਂ ਕਹਿੰਦਾ ਧੰਨਵਾਦ।
ਇੱਕ ਭਤੀਜਾ ਪਹਿਲਾਂ ਮੈਂਬਰ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਉਹ ਵੀ ਬਹੁਤ ਵਧੀਆ ਵਾ, ਪਰ ਮੈਂ ਵੇਖੋ ਸਾਰਿਆਂ ਦੇ ਕੰਮ ਮੈਂ ਹੋ ਕਰਨੇ ਆ, ਜੇ ਇਹ ਹੁਣ ਬਣ ਕੇ ਮੈਂ ਤਾਂ ਹੁਣ ਇਹ ਕੰਮ ਛੱਡਿਆ ਵੀ ਚਲੋ ਯਾਰ ਬੜਾ ਮੈਂ ਹੰਡਾਇਆ ਵਾ, ਪਰ ਲੋਕ ਮੇਰੇ ਤੇ ਯਕੀਨ ਕਰਦੇ, ਮੇਰੇ ਕਹਿਣ ਤੇ ਵੋਟਾਂ ਪਾਉਂਦੇ ਆ, ਤੇ ਮੈਂ ਦਿਨੀ ਇਹਨਾਂ ਦਾ ਰਾਜ਼ੀ ਆ ਵੀ ਮੰਨ ਲਓ ਸਦਾ ਮੇਰਾ ਸਿਰ ਨੀਵਾਂ ਰਹੇਗਾ ਇਹਨਾਂ ਅੱਗੇ, ਕਿਉਂ ਇਹੋ ਹੀ ਬਣੇ ਆ, ਮੈਂ ਨਹੀਂ ਗਾ ਬਣਿਆ। ਜੇ ਮੈਂਬਰ ਬਣਾਇਆ ਇਹਨਾਂ ਬਣਾਇਆ ਮੈਨੂੰ, ਸਰਪੰਚ ਬਣਾਇਆ ਪਿੰਡ ਨੇ ਬਣਾਇਆ, ਜੇ ਬਲਾਕ ਸੰਮਤੀ ਅੱਜ ਪਾਰਟੀ ਚ ਅਹੁਦਾ ਮਿਲਿਆ, ਮੰਨ ਲਓ ਪਾਰਟੀ ਉਹ ਟਿਕਟ ਮਿਲੀ ਆ, ਤੇ ਸਾਰੇ ਭਰਾਵਾਂ ਦਾ ਬੜਾ ਵੱਡੀ ਦੇਣ ਆ ਕਿ ਗੁਰਦਾਸ ਨਗਰ ਚ ਬਲਾਕ ਸੰਮਤੀ ਮੈਂਬਰ ਪਹਿਲੀ ਵਾਰ ਜੰਗ ਮੁੰਡਾ ਬਣਿਆ।
ਬਹੁਤ ਵਧੀਆ ਜੀ। ਗੱਲ ਕਰ ਲੈਂਦੇ ਆ ਇੱਧਰ ਜਿਹੜੇ ਨੇ ਉਹ ਗੁਰਨਾਮ ਸਿੰਘ ਹੋਣਾ ਦੇ ਦੂਸਰੇ ਭਤੀਜੇ ਜਿਹੜੇ ਕਿ ਪਿੰਡ ਦੇ ਵਿੱਚ ਮੈਂਬਰ ਜੇ, ਤੁਸੀਂ ਮੈਂਬਰ ਤੇ ਤੁਹਾਡਾ ਇੱਕ ਭਰਾ ਜਿਹੜਾ ਉਹ ਬਲਾਕ ਸੰਮਤੀ ਚ ਹੁਣ ਮੈਂਬਰ ਬਣ ਚੁੱਕਿਆ ਆ, ਉਹ ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਨਗਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਵੱਡੀ ਲੀਡ ਦੇ ਨਾਲ ਸਾਨੂੰ ਇਹ ਜਿੱਤ ਪ੍ਰਾਪਤ ਕਰਾਈ ਹੈ। ਬੰਦਿਆਵਾਲ ਪਿੰਡ, ਨਿੱਕਾ ਧਾਰੀਵਾਲ, ਜਾਪੂਵਾਲ, ਗੁਰਦਾਸ ਨੰਗਲ ਪਿੰਡ, ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹਾਂ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਡੇ ਵਾਸਤੇ ਦਿਨ ਰਾਤ ਮਿਹਨਤ ਕਰਕੇ ਸਾਡੀ ਝੋਲੀ ਵਿੱਚ ਇਹ ਕਾਮਯਾਬੀ ਪਾਈ ਹੈ। ਅਤੇ ਮੈਂ ਨਾਲੇ ਆਪਣੇ ਭਰਾ ਨੂੰ ਵਧਾਈ ਦਿੰਦਾ ਹਾਂ, ਪਰਿਵਾਰ ਨੂੰ ਵਧਾਈ ਦਿੰਦਾ ਹਾਂ, ਸਾਰੇ ਨਗਰ ਨੂੰ ਵਧਾਈਆਂ ਨੇ, ਕਿਉਂਕਿ ਸਾਰੇ ਨਗਰ ਦੇ ਹੀ ਅਸੀਂ ਸਾਂਝੇ ਬੰਦੇ ਹਾਂ, ਸਾਰੇ ਨਗਰ ਨੇ ਸਾਨੂੰ ਬਣਾਇਆ ਹੈ। ਬਸ ਫਤਿਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਸਰੇ ਪਾਸੇ ਚੱਲਦੇ ਹਾਂ, ਇਸ ਟਾਈਮ ਸਲਵਿੰਦਰ ਸਿੰਘ ਜੀ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਆਪਣੀ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਆਪਣੇ ਬੱਚਿਆਂ ਨੂੰ ਜਿਹੜਾ ਮਿਹਨਤ ਕਰਕੇ ਬਹੁਤ ਜ਼ਿਆਦਾ ਅਸੀਂ ਆਪਣੀ ਅੱਖੀਂ ਵੇਖਿਆ ਵੀ ਕਿੰਨੀ ਜ਼ਿਆਦਾ ਇਹਨਾਂ ਨੇ ਮਿਹਨਤ ਕੀਤੀ ਹੈ, ਤਾਂ ਅੱਜ ਬੱਚਿਆਂ ਨੂੰ ਜਿਹੜਾ ਆ ਉਹ ਕਾਮਯਾਬੀ ਜਿਹੜੀ ਮਿਲੀ ਹੈ, ਕੀ ਕਹਿਣਾ ਚਾਹੋਗੇ?
ਮੈਨੂੰ ਨਹੀਂ ਗੱਲ ਸੁਣੀ।
ਉਹ ਜੀ ਬੋਲੋ।
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਭਰਾਵਾਂ ਨੇ ਸਹਿਯੋਗ ਦਿੱਤਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ, ਬੜੇ ਥੋੜੇ ਸ਼ਬਦਾਂ ਦੇ ਵਿੱਚ ਜਿਹੜੀਆਂ ਨੇ ਉਹ ਵਧਾਈਆਂ ਦਿੱਤੀਆਂ ਨੇ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਘਰ ਦੇ ਵਿੱਚ ਜਿਹੜਾ ਆ ਇਸ ਟਾਈਮ ਚਹਿਲ ਪਹਿਲ ਹੋਈ ਪਈ ਏ, ਰੌਣਕਾਂ ਲੱਗੀਆਂ ਪਈਆਂ ਨੇ। ਸਲਵਿੰਦਰ ਸਿੰਘ ਸ਼ੇਰਾ ਜੀ ਜਿਹੜੇ ਨੇ ਉਹ ਬਲਾਕ ਸੰਮਤੀ ਦੀ ਜਿਹੜੀ ਉਹ ਚੋਣ ਅੱਜ ਜਿੱਤ ਕੇ ਜਿਹੜਾ ਆ ਆਪਣੇ ਘਰ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਹੋਰ ਵੀ ਜਿਹੜੇ ਉਹਦੇ ਸਹਿਯੋਗੀ ਸੀ ਉਹਨਾਂ ਦੇ ਨਾਲ ਵੀ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਸਲਵਿੰਦਰ ਸ਼ੇਰਾ ਦਾ ਜਿਹੜਾ ਸਾਥ ਜਿਹੜਾ ਦਿੱਤਾ ਆ, ਨੌਜਵਾਨ ਪੀੜ੍ਹੀ ਜਿਹੜੀ ਉਹ ਜੁੜ ਕੇ ਅੱਗੇ ਲੰਘਦੀ ਪਈ ਹੈ ਤੇ ਸਾਡੇ ਨਾਲ ਇਸ ਟਾਈਮ ਸਲਵਿੰਦਰ ਸ਼ੇਰਾ ਦਾ ਇੱਕ ਸਾਥੀ ਜਿਹੜਾ ਕਿ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਿਆ ਤੇ ਪੂਰੀ ਦੌੜ ਜਿਹੜੀ ਉਹਦੇ ਨਾਲ ਲਾਈ ਹੈ। ਸਾਡੇ ਨਾਲ ਅਜੇ ਕੁਮਾਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਅਜੇ, ਕਿਵੇਂ ਦੇਖਦੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਾਰਿਆਂ ਦੇ ਇੰਨੀ ਸਪੋਰਟ ਕਰਨ ਦੇ ਲਈ। ਠੀਕ ਹੈ ਜੀ, ਜਿਨ੍ਹਾਂ ਨੇ ਪੂਰੀ ਸੰਗਤ ਨੇ ਸਾਥ ਦਿੱਤਾ, ਅਸੀਂ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਹੀ ਜ਼ਿਆਦਾ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰਾਈ ਹੈ।
ਬੜੀ ਦੌੜ ਲਾਈ, ਬੜੀ ਮਿਹਨਤ ਕੀਤੀ, ਲੱਗਦਾ ਸੀ ਕਿ ਆਪਾਂ ਇੱਥੇ ਪਹੁੰਚਾਂਗੇ?
ਦੇਖੋ ਜੀ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ, ਚੰਗੇ ਬੰਦੇ ਦੀ ਜਿੱਤ ਹੁੰਦੀ ਆ। ਸਾਨੂੰ ਪੂਰੀ ਉਮੀਦ ਸੀਗੀ ਕਿ ਸ਼ੇਰ ਨੂੰ ਜਿਹੜਾ ਭਰ ਕੇ ਸਪੋਰਟ ਮਿਲੇਗੀ ਪਿੰਡ ਵੱਲੋਂ, ਨਗਰ ਨਿਵਾਸੀਆਂ ਵੱਲੋਂ। ਸੋ ਉਹੀ ਨਤੀਜਾ ਸਾਰਿਆਂ ਸਾਹਮਣੇ ਆ ਕਿ ਸਾਹਮਣੇ ਬਹੁਤ ਵਧੀਆ ਸਪੋਰਟ ਦੇ ਨਾਲ ਜਿਹੜਾ ਸ਼ੇਰੇ ਨੂੰ ਜੇਤੂ ਕੀਤਾ ਆ।
ਹੁਣ ਜਿਸ ਤਰ੍ਹਾਂ ਕਿ ਜੰਗ ਮਲੰਗ ਸਾਰੇ ਮੁੰਡੇ ਨੌਜਵਾਨ ਜਿਹੜੇ ਨੇ ਉਹ ਪਿੰਡ ਦੇ ਵਿੱਚ ਖਾਸ ਕਰਕੇ ਜਿਹੜੇ ਨੇ ਚੰਗੇ ਅਹੁਦਿਆਂ ਤੇ ਜਾ ਰਹੇ ਆ, ਪਿੰਡ ਦੇ ਵਿਕਾਸ ਨੂੰ ਕਿਵੇਂ ਵੇਖਦੇ?
ਦੇਖੋ ਜੀ, ਯੂਥ ਜਿਹੜਾ ਬਦਲਾਵ ਚਾਹੁੰਦਾ, ਠੀਕ ਆ ਜੀ। ਅਸੀਂ ਪੀੜ੍ਹੀ ਦਰ ਪੀੜ੍ਹੀ ਦੇਖਦੇ ਆ ਰਹੇ ਹਾਂ ਕਿਵੇਂ ਲੋਕੀ ਅੱਗੇ ਵਧ ਰਹੇ ਨੇ, ਕਿਵੇਂ ਪਿੰਡ ਦਾ ਵਿਕਾਸ ਹੋ ਰਿਹਾ। ਯੂਥ ਨੇ ਇੱਕ ਨਵੇਂ ਬੰਦੇ ਨੂੰ ਚੁਣ ਕੇ ਨਵਾਂ ਚਿਹਰਾ ਅੱਗੇ ਲਿਆਂਦਾ, ਜੋ ਕਿ ਮੋਢੇ ਨਾਲ ਮੋਢਾ ਜੋੜ ਕੇ ਸਾਰਿਆਂ ਨਾਲ ਸਾਥ ਦੇਗਾ ਤੇ ਪਿੰਡ ਦੇ ਵਿਕਾਸ ਵੱਲ ਗਾਂਹ ਗੌਰ ਕਰੇਗਾ। ਸੋ ਪਿੰਡ ਦਾ ਵਿਕਾਸ ਕੁਝ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਤੱਕ ਜਿਹੜੇ ਮੈਸੇਜ ਪਹੁੰਚਾਵਾਂਗੇ ਕਿ ਕਿਵੇਂ ਸਾਡੇ ਪਿੰਡ ਦਾ ਵਿਕਾਸ ਹੋ ਰਿਹਾ, ਕਿਵੇਂ ਇੱਕ ਨਵੀਂ ਸੋਚ ਦਾ ਜਿਹੜਾ ਮੁੰਡਾ ਆ ਉਹ ਪੁਰਾਣੇ ਸੋਚ ਦੇ ਨਾਲੋਂ ਵਧੀਆ ਕੰਮ ਕਰ ਕਰ ਰਿਹਾ ਹੈ।
ਇੱਕ ਪਾਸੇ ਯੁਵਾ ਪੀੜ੍ਹੀ ਹੈ ਜਿਹੜੀ ਉਹ ਨਸ਼ਿਆਂ ਵੱਲ ਨੂੰ ਜਿਹੜੀ ਉਹ ਨਸ਼ਿਆਂ ਦੇ ਦਲਦਲ 'ਚ ਖਾਸ ਕਰਕੇ ਧੱਸਦੀ ਜਾ ਰਹੀ ਹੈ, ਦੂਸਰੇ ਪਾਸੇ ਜਿਹੜੀ ਇਹ ਯੁਵਾ ਪੀੜ੍ਹੀ ਹੈ ਇਹ ਇੱਕ ਬੁਲੰਦੀਆਂ ਵਾਲੇ ਪਾਸੇ ਨੂੰ ਜਾ ਰਹੀ ਹੈ। ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਗਲਤ ਰਸਤਾ ਜਿਹੜਾ ਚੂਜ਼ ਕਰ ਲੈਂਦੇ ਆ ਤੇ ਆਪਣੇ ਆਪ ਨੂੰ ਬਰਬਾਦੀ ਦੇ ਰਸਤੇ ਵੱਲ ਤੋਰਦੇ?
ਦੇਖੋ ਜੀ, ਨੌਜਵਾਨਾਂ ਨੂੰ ਇਹੀ ਮੈਸੇਜ ਆ ਕਿ ਆਪਣੇ ਫਿਊਚਰ ਵੱਲ, ਆਪਣੇ ਘਰ ਦੇ ਫਿਊਚਰ ਵੱਲ, ਪਿੰਡ ਦੇ ਫਿਊਚਰ ਬਾਰੇ ਸੋਚੋ ਤਾਂ ਕਿ ਜਿਹੜਾ ਤੁਸੀਂ ਮਾੜੀਆਂ ਚੀਜ਼ਾਂ ਤੋਂ ਦੂਰ ਰਹਿ ਸਕੋ। ਇਹ ਸਾਡੇ ਸਾਰਿਆਂ ਦਾ ਜਿਹੜਾ ਸਾਥ, ਸਾਡੇ ਸਾਰਿਆਂ ਦੀ ਮੋਟੀਵੇਸ਼ਨ ਆ, ਜਿਹਦੇ ਨਾਲ ਅਸੀਂ ਲੋਕਾਂ ਨੂੰ ਸਿੱਧੇ ਰਾਹ ਪਾ ਸਕਦੇ ਹਾਂ, ਆਪਣੇ ਯੂਥ ਨੂੰ ਸਿੱਧੇ ਰਾਹ ਪਾ ਸਕਦੇ ਹਾਂ। ਇਹਦੇ ਵਿੱਚ ਸਭ ਦਾ ਸਹਿਯੋਗ ਚਾਹੀਦਾ। ਕੋਈ ਸਰਕਾਰ ਇਕੱਲੀ ਕੁਛ ਨਹੀਂ ਕਰ ਸਕਦੀ। ਜੇ ਪਿੰਡ ਵਾਸੀਆਂ ਦਾ, ਘਰਦਿਆਂ ਦਾ ਸਹਿਯੋਗ ਹੋਵੇਗਾ ਤਾਂ ਹੀ ਜਿਹੜਾ ਯੂਥ ਆ ਉਹ ਨਸ਼ੇ ਦੇ ਵਰਖਲਾਫ ਹੋ ਸਕਦਾ ਆ।
ਬਿਲਕੁਲ ਜੀ, ਇਹ ਸੀ ਜੀ ਸਾਡੇ ਨਾਲ ਅਜੇ ਕੁਮਾਰ ਜੀ ਜੋ ਕਿ ਸਲਵਿੰਦਰ ਦੇ ਸਾਥੀ ਰਹੇ ਨੇ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਹਮੇਸ਼ਾ ਜਿਹੜਾ ਸਲਵਿੰਦਰ ਦਾ ਇਹਨਾਂ ਨੇ ਸਾਥ ਦਿੱਤਾ ਆ, ਰਲ ਮਿਲ ਕੇ ਜਿਹੜਾ ਆ ਗੱਲ ਵੀ ਤਾਂ ਨਾਲ ਦੀ ਨਾਲ ਜਿਹੜੀ ਇਹ ਸਲਵਿੰਦਰ ਹੋਣਾ ਦੇ ਭਾਬੀ ਜੀ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਲੱਗਦਾ ਦੇਵਰ ਅੱਜ ਜਿੱਤ ਕੇ ਘਰ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਣ ਦਿਆ ਸਾਨੂੰ ਕਿ ਉਹ ਜਿੱਤ ਕੇ ਘਰ ਆਏ ਨੇ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਦਾ, ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਇਆ ਤੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੋਗੇ ਹੋਰ ਜਿਹੜੇ ਲੋਕ ਤੁਹਾਨੂੰ ਵੇਖਦੇ ਪਏ ਆ, ਉਹਨਾਂ ਨੇ ਸਾਥ ਦਿੱਤਾ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜੀ, ਤੁਸੀਂ ਦੇਖਦੇ ਪਏ ਹੋ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਸਾਡੇ ਨਾਲ ਅ, ਜਿਹੜੇ ਸਲਵਿੰਦਰ ਸ਼ੇਰਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਅ, ਕਰਦੇ ਹਾਂ। ਤੇ ਸਾਡੇ ਨਾਲ ਹੀ ਸਾਡੇ ਪਿੰਡ ਦੀ ਸ਼ਾਨ, ਨੌਜਵਾਨ ਜੰਗ, ਜੇ ਆਪਾਂ ਕਹਾਂਗੇ ਕਵਾਂਗੇ ਵੀ ਅ, ਜਿਹੜੀ ਵਾਗਡੋਰ ਆ ਉਹ ਰਾਜਨੀਤੀ ਦੀ ਨੌਜਵਾਨਾਂ ਦੇ ਹੱਥ ਦੇ ਵਿੱਚ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਆ ਆਉਣ ਵਾਲਾ ਸਮਾਂ ਜਿਹੜਾ ਆ ਉਹ ਬਦਲ ਸਕੇ, ਬਦਲਾਅ ਹੋ ਸਕਣ। ਤੇ ਇਸ ਟਾਈਮ ਮੱਲਾਂ ਮਾਰਦੇ ਹੋਏ ਨੌਜਵਾਨ ਸਲਵਿੰਦਰ ਸ਼ੇਰਾ ਜੀ ਜਿਹੜੇ ਨੇ ਉਹ ਬਲਾਕ ਸੰਮਤੀ ਦੀ ਚੋਣ ਨੌ- ਜ਼ੋਨ ਨੰਬਰ ਪੰਜ ਅ, ਗੁਰਦਾਸ ਨੰਗਲ ਦੇ ਜੇਤੂ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਅ, ਸ਼ੇਰਾ ਜੀ, ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ ਦੌੜ ਭੱਜ ਕੀਤੀ, ਕਿਵੇਂ ਵੇਖਦੇ ਹੋ ਆਪਣੀ ਜਿੱਤ ਨੂੰ?
ਹਾਂਜੀ, ਬਹੁਤ ਵਧੀਆ। ਨਗਰ ਸਾਰਿਆਂ ਨੇ ਸਾਥ ਦਿੱਤਾ ਵਾ, ਜਿਨ੍ਹਾਂ ਦੇ ਸਦਕੇ ਮੈਂ ਅੱਜ ਜੇਤੂ ਹਾਂ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਇਆ।
ਸਲਵਿੰਦਰ ਜੀ, ਪਹਿਲਾਂ ਚਾਚਾ ਜੀ ਸਰਪੰਚ ਸੀ, ਫਿਰ ਭਰਾ ਇੱਕ ਮੈਂਬਰ ਵੀ ਬਣਿਆ, ਹੁਣ ਤੁਸੀਂ ਜਿਹੜਾ ਆ ਉਹ ਬਲਾਕ ਸੰਮਤੀ ਦੇ ਮੈਂਬਰ ਬਣ ਗਏ ਹੋ।
ਹਾਂਜੀ। ਹਾਂਜੀ।
ਕਿਵੇਂ ਦੇਖਦੇ ਹੋ ਵੀ ਤਿੰਨ ਜੀ ਪਰਿਵਾਰ ਦੇ ਵਿੱਚ ਜਿਹੜੇ ਚੰਗੇ ਅਹੁਦਿਆਂ ਤੇ?
ਦੇਖੋ ਜੀ, ਇਹ ਭਾਈ ਨਗਰ ਦਾ ਪਿਆਰ ਆ, ਨਗਰ ਪਿਆਰ ਕਰਦਾ ਵਾ, ਉਹਨਾਂ ਨੇ ਇੱਥੇ ਪਹੁੰਚਾਇਆ ਸਾਨੂੰ। ਉਹਨਾਂ ਤੋਂ ਬਗੈਰ ਆਪਾਂ ਕੱਖ ਵੀ ਨਹੀਂ ਹੈਗੇ। ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਵੀ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਨੌਜਵਾਨਾਂ ਨੂੰ ਕੋਈ ਚੰਗਾ ਮੈਸੇਜ ਜਿਹੜੇ ਗਲਤ ਜ- ਦਿਸ਼ਾ ਵੱਲ ਜਾਂਦੇ ਪਏ ਆ?
ਨੌਜਵਾਨਾਂ ਨੂੰ ਇਹੀ ਮੈਸੇਜ ਆ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਧਿਆਨ ਦੇਣ ਤੇ ਆਪਣਾ ਭਵਿੱਖ ਜਿਹੜਾ ਅੱਗੇ ਵਧੀਆ ਬਣਾਉਣ।
ਕੋਸ਼ਿਸ਼ ਕਰੋਗੇ ਵੀ ਨੌਜਵਾਨਾਂ ਨੂੰ ਚੰਗੇ ਰਾਹ?
ਹਾਂਜੀ, ਬਿਲਕੁਲ ਬਿਲਕੁਲ। ਉਹਨਾਂ ਦੇ ਮੈਂ ਭਾਈ ਮੈਂ ਗਰਾਊਂਡ ਦਾ ਹੁਣ ਕੰਮ ਕਰਵਾਉਣ ਜਾ ਰਿਹਾ ਉਹਨਾਂ ਦੇ ਵੀ ਬੱਚੇ ਨਸ਼ਿਆਂ ਨੂੰ ਛੱਡ ਕੇ ਜਿਹੜਾ ਗਰਾਊਂਡ ਵੱਲ ਖਿਆਲ ਦੇਣ। ਹਾਂਜੀ।
ਬਹੁਤ ਵਧੀਆ ਜੀ। ਇਹ ਸੀ ਜੀ ਸਾਡੇ ਨਾਲ ਸਲਵਿੰਦਰ ਸ਼ੇਰਾ ਜੀ, ਜਿਨ੍ਹਾਂ ਨੇ ਅ, ਬੜੇ ਹੀ ਅ, ਥੋੜੇ ਸ਼ਬਦਾਂ ਦੇ ਵਿੱਚ ਜਿਹੜਾ ਕਿਹਾ ਆ ਕਿ ਜਲਦ ਜਿਹੜਾ ਆ ਉਹ ਨੌਜਵਾਨਾਂ ਦੇ ਲਈ ਵੀ ਕੁਝ ਕੀਤਾ ਜਾਏਗਾ, ਗਰਾਊਂਡ ਨੂੰ ਵਧੀਆ ਬਣਾ ਕੇ ਜਿਹੜਾ ਆ ਨੌਜਵਾਨਾਂ ਨੂੰ ਅ, ਨਸ਼ਿਆਂ ਵਾਲੇ ਪਾਸਿਓਂ ਹਟਾ ਕੇ ਤੇ ਜਿਹੜਾ ਆ ਉਹ ਚੰਗੇ ਪਾਸੇ ਅ, ਲਾਇਆ ਜਾਏਗਾ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।
ਤੁਸੀਂ ਚੱਲ ਜਾਓ ਫਿਰ।
ਚਲੋ।
ਲੈ ਭਾਬੀ ਫਿਰ ਚਲੋ, ਹੁਣ ਹੁਣ ਭੱਜ ਲਾ।